ਫਸਬ ਫਤੇਗੜ ਚੋੜੀਆਂ ਵਿਖੇਵਾੜ ਨੰਬਰ 7 ਵਿੱਚ ਰਹਿਣ ਵਾਲੇ ਸੁਖਵੰਤ ਸਿੰਘ ਪੁੱਤਰ ਮੋਹਨ ਸਿੰਘ ਗਲੀ ਪਾਟੀਆਂ ਵਾਲੀ ਦੇ ਘਰ ਹੋਈ ਦਕੈਤੀ ਦੀ ਗੁੱਥੀ ਨੂੰ ਸੁਲਝਾਉਂਦਿਆਂ ਡੀਐਸਪੀ ਖੁਸ਼ਬੀਰ ਕੌਰ ਅਤੇ ਐਸਐਚਓ ਕਿਰਨਦੀਪ ਸਿੰਘ ਨੇ 24 ਘੰਟਿਆਂ ਵਿੱਚ ਚੋਰ ਨੂੰ ਕੀਤਾ ਕਾਬੂ ਚੋਰੀ ਕੀਤੀ ਰਕਮ ਵੀ ਬਰਾਮਦ ਕਰ ਲਈ ਗਈ ਹੈ ਚੋਰ ਦੀ ਪਛਾਣ ਗੁਰਪ੍ਰੀਤ ਸਿੰਘ ਵਾੜ ਨੰਬਰ 11 ਫਤੇਗੜ ਚੋੜੀਆਂ ਵਜੋਂ ਹੋਈ ਹੈ ਗੁਰਪ੍ਰੀਤ ਸਿੰਘ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ ਆਉ ਜਾਨੋ ਦਿਵਿਆ ਪੰਜਾਬ ਨਾਲ ਗਲਬਾਤ ਦੌਰਾਨ ਕੀ ਕਿਹਾ ਡੀਐਸਪੀ ਖੁਸ਼ਬੀਰ ਕੌਰ ਨੇ ਮੁਝੇ ਮੈਂ ਉਹ ਨੇਕੀ ਸਟ੍ਰੈਟਜੀ ਦਾ ਰਮ ਜੀ ਇਹ ਜਿਹੜੀ ਵਾਰਦਾਤ ਹੈ ਫਤੇਗੜ ਟੂੜੀਆ ਵਾਰਡ ਨੰਬਰ ਜ ਆਈ ਥਿੰਕ ਸਾਤੇ ਦੇ ਵਿੱਚ ਜਿਹੜੀ ਹੈਗੀ ਆ ਵਾਰਦਾਤ ਹੋਈ ਸੀਗੀ ਤੇ ਇਹਨਾਂ ਦਾ ਜਿਹੜਾ ਮਕਾਨ ਮਾਲਕ ਸੀ ਸੁਖਵੰਤ ਸਿੰਘ ਪੁੱਤਰ ਮੋਹਨ ਸਿੰਘ ਸੀਗਾ ਉਹ ਕਰੀਬ 27 ਤਰੀਕ ਨੂੰ ਜਿਹੜਾ ਹੈਗਾ ਵਾ ਉਹ ਸ਼ਾਮ ਨੂੰ ਆਪਣੇ ਪਰਿਵਾਰ ਸਮੇਤ ਜਿਹੜਾ ਨੰਪੋਸ ਸਾਹਿਬੀ ਨਿਕਲ ਜਾਂਦਾ ਹੈ ਤੇ ਜਦੋਂ 28 ਤਰੀਕ ਨੂੰ ਕਰੀਬ 12 ਵਜੇ ਜਿਹੜਾ ਵਾਪਸ ਘਰ ਆ ਕੇ ਦੇਖਦਾ ਕਿ ਉਹਦੇ ਘਰ ਦੇ ਜਿਹੜੇ ਤਾਲੇ ਟੁੱਟੇ ਹੁੰਦੇ ਆ ਜੋ ਜਿੱਥੇ ਉਹਨੇ ਪੈਸੇ ਵਗੈਰਾ ਰੱਖੇ ਸੀਗੇ ਉਹਦਾ ਵੀ ਲੋਕਰ ਵਗੈਰਾ ਟੁੱਟਾ ਹੁੰਦਾ ਹੈ ਤੇ 29 ਤਰੀਕ ਨੂੰ ਸਾਡੇ ਕੋਲ ਮਾਨ ਟਾਈਮ ਆ ਕੇ ਸਾਨੂੰ ਦੱਸਦਾ ਹੈ ਕਿ ਜਿਹੜੇ ਮੇਰੇ ਕਾਰ ਦੇ ਵਿੱਚ ਜਿਹੜੀ ਹੈਗੀ ਚੋਰੀ ਹੋਈ ਹੈ ਤੇ ਕਰੀ ਪੰਜ ਲੱਖ ਰੁਪਏ ਜਿਹੜਾ ਮੇਰੇ ਕੋਲ ਚੋਰੀ ਹੋਇਆ ਹੈ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਇਸ ਦੀ ਸਟੇਟਮੈਂਟ ਤੇ 40/24 ਮਕਦਮਾ ਜਿਹੜਾ ਦਰਜ ਕੀਤਾ ਤੇ ਨਾਲ ਦੀ ਨਾਲ ਹੀ ਅਸੀਂ ਮੰਨ ਲਿਆ ਕਿ ਅਸਿਸ ਕਿ ਦੇ ਦਿਸ਼ਾ ਨਿਰਦੇਸ਼ ਹਿੱਟ ਜਿਹੜਾ ਹੈ ਉਹ ਮਗਰਮੀ ਨੂੰ ਟ੍ਰੇਸ ਕਰਨ ਵਾਸਤੇ ਐਸਐਚਓ ਲੋਗ ਅਲੱਗ-ਅਲੱਗ ਤਰ੍ਹਾਂ ਦੇ ਜਰੀਏ ਪਾਰਟੀਆਂ ਬਣਾਈਆਂ ਕਿ ਨਹੀਂ ਤੇ ਉਹ ਜਿਹੜੇ ਹੈਗੀਆਂ ਅਲੱਗ-ਅਲੱ ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਦੋਸ਼ੀ ਗੁਰਪ੍ਰੀਤ ਸਿੰਘ ਸਾਨੂੰ ਇਹ ਮੁਕਦਮੇ ਦੇ ਵਿੱਚ ਜਿਹੜਾ ਦੋਸ਼ੀ ਹੋਇਆ ਤੇ ਉਹਦੇ ਵਿੱਚ ਅਸੀਂ ਉਹਨੂੰ ਗ੍ਰਫਤਾਰ ਕੀਤਾ ਤੇ ਨਾਲ ਦੀ ਨਾਲ ਹੀ ਉਹਨੇ ਦੱਸਿਆ ਕਿ ਜਿਹੜੇ ਹੈ ਗਿਆ ਫਰਦਿਨਸ਼ਾਹ ਦੇ ਵਿੱਚ ਕੀ ਜਿਹੜਾ ਹੈਗਾ ਵਾ ਮੈਂ ਜਿਹੜੇ ਪੈਸੇ ਚੋਰੀ ਕੀਤੇ ਤੇ ਜਿਹੜੇ ਵਿੱਚੋਂ ਕਰੀਬ 30000 ਰੁਪਏ ਜਿਹੜਾ ਹੈਗਾ ਉਹਨੇ ਖਰਚ ਲਏ ਤੇ ਬਾਕੀ ਦੇ ਪੈਸੇ ਜਿਹੜੇ ਹੈਗੇ ਆ 470000 ਰੁਪਏ ਉਹ ਜਿਹੜੇ ਹੈਗੇ ਉਹਨੂੰ ਉਹਨੂੰ ਬੈੱਡ ਦੇ ਵਿੱਚੋਂ ਬਰਾਮਦ ਕੀਤੇ ਗਏ ਨਹੀਂ ਜੀ ਫਿਲਹਾਲ ਇਕੱਲਾ ਸੀ ਬਿਕੋਜ਼ ਇਹ ਪਹਿਲਾਂ ਵੀ ਲੁੱਟ ਕੋ ਦੇਤੇ ਪਰਚੇ ਸੀਗੇ ਐਨਡੀਪੀਐਸ ਦਾ ਵੀ ਪਰਚਾ ਸੀਗਾ ਤੇ ਨਸ਼ੇ ਕਰਨ ਦਾ ਕਾਫੀ ਆਦੀ ਸੀਗਾ ਹੁਣ ਮੈਂ ਘਰ ਵਾਲਿਆਂ ਵੱਲੋਂ ਇਹ ਦੱਸਿਆ ਗਿਆ ਸੀ ਕਿ ਇਹਦੇ ਵਿੱਚੋਂ 5 ਲੱਖ ਤੱਕ ਲੈ ਗਏ ਤੇ ਹੋਰ ਵੀ ਜਿਹੜੇ ਪੈਸੇ ਹੀ ਉਹਨੇ ਉੱਥੇ ਛੱਡਦੇ। ਸ਼ੰਤ ਤਪੀ ਚੋਂ ਨੇ ਦੱਸਿਆ ਕਿ ਉਹ ਵੀ ਪੈਸੇ ਹੈਗੇ ਸੀ ਜਾਂ ਉਹ ਘਰ ਵਾਂਗ ਇਸ ਤਰ੍ਹਾਂ। ਜੇ ਘਰ ਵਾਲਿਆਂ ਨੇ ਵੀ ਦੱਸਿਆ ਸੀ ਤੇ ਇਸ ਦੋਸ਼ੀ ਨੇ ਵੀ ਦੱਸਿਆ ਸੀਗਾ ਕਿ ਉਸ ਜਿਹੜੇ ਲੋਕਰ ਦੇ ਵਿੱਚ ਜਿਹੜੇ ਸੀਗੇ 골ਡਨ ਹੋਰ ਜਿਹੜੇ ਹੈਗੇ ਪੈਸੇ ਪਏ ਹੋਏ ਸੀਗੇ ਬਟ ਉਹਦੇ ਵਿੱਚੋਂ ਜਿਹੜੇ ਜਿਹੜੇ ਬੰਡਲ ਵੱਜੇ ਹੋਏ ਸੀਗੇ ਲਾਈਕ ਲੱਖ-ਲੱਖ ਰੁਪਏ ਦੇ ਉਹਦੇ ਵਿੱਚੋਂ ਜਿਹੜੇ ਉਹਨੇ 5 ਲੱਖ ਜਿਹੜਾ ਚੋਰੀ ਕੀਤਾ ਸੀਗਾ। ਮੈਂ ਮੈਂ ਰਹਿਣ ਵਾਲਾ ਕਿਹੋਂ ਦਾ ਹੈ? ਇਹ ਵਾਰਡ ਨੰਬਰ 11 ਫਤਿਹਗੜ੍ਹ ਚੂੜਿਆਂ ਦਾ ਰਹਿਣ ਵਾਲਾ ਸੀ। ਠੀਕ। ਜੀ ਜੀ ਕ੍ਰਿਮੀਨਲ ਰਿਕਾਰਡ ਹੈਗਾ ਐਨਡੀਪੀਐਸ ਦੇ ਪਰਚੇ ਹੈ ਲੁੱਟਖੋ ਦੇ ਪਰਚੇ ਹੈਗਾ 420 ਦੇ ਵੀ ਪਰਚੇ ਹੈ ਤੇ ਇਹ ਆਪਣੀ ਫੈਮਿਲੀ ਦੇ ਵਿੱਚ ਰਹਤਾ ਰਿਹਾ ਬਟ ਇਹ ਸਿੰਗਲ ਹੈਗਾ ਹੈ ਮੈਰਿਡ ਨਹੀਂ ਹੈਗਾ ਕਰੀਬ ਉਮਰ ਜਿਹੜੀ 42 ਸਾਲ ਦਾ ਹੈਗਾ ਤੇ ਇਹਦੇ ਪੇਰੈਂਟਸ ਵੱਲੋਂ ਵੀ ਜ਼ਿਆਦਾ ਪੁੱਛ ਗੁਛ ਨਹੀਂ ਹੁੰਦੀ ਤੇ ਇਹ ਅਕਸਰ ਜਿਹੜੇ ਚੋਰੀਆਂ ਨੂੰ ਵਾਰਦਾਤ ਜਾਮ ਦਿੰਦਾ ਉਸ ਤੋਂ ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਕਿ ਸਾਡੀ ਚੋਰੀ ਹੋਈ ਉਹਦੀ ਉਹਦੀ ਵੀ ਇਹ ਮੋਲ ਸੀ ਜੀ ਪਹਿਲੀ ਜਿਹੜੀ ਚੋਰੀ ਹੋਈ ਸੀਗੀ ਉਹ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ ਆਈ ਥਿੰਕ ਕਰੀਬ 1.5 ਸਾਲ ਪਹਿਲਾਂ ਚੋਰੀ ਕੀਤੀ ਹੋਈ ਆ ਤੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ ਪਰ ਜਦੋਂ ਹੁਣ ਦੁਬਾਰਾ ਅਟੈਂਪਟ ਹੋਇਆ ਇਹਨਾਂ ਦੇ ਘਰ ਦੇ ਵਿੱਚ ਤੇ ਨਾਲ ਦੀ ਨਾਲ ਹੀ ਪੁਲਿਸ ਨੂੰ ਇਤਲਾਹ ਦਿੱਤੀ ਆ ਤੇ ਨਾਲ ਦੀ ਨਾਲ ਹੀ ਅਸੀਂ ਜਿਹੜੇ ਹੈਗਾ ਮੁਕੱਦਮਾ ਟ੍ਰੇਸ ਕੀਤਾ ਤੇ ਨਾਲੇ ਜਿਹੜੀ ਰਿਕਵਰੀ ਬਣਦੀ ਸੀਗੀ ਉਹ ਇਹਨਾਂ ਦੇ ਅਸੀਂ ਕੀਤੀ ਹੈਗੀ ਰਿਕਵਰੀ ਟ੍ਰੇਸ ਕੀਤਾ ਹੈ ਜੀ ਹਾਂਜੀ ਟ੍ਰੇਸ ਕਰਨ ਤੋਂ ਕੇ ਬੰਦੇ ਅ ਵਿਦਿਨ 24 ਆਰ ਦੇ ਵਿੱਚ ਅਸੀਂ ਟ੍ਰੇਸ ਕਰ ਲਿਆ ਸੀ ਮੁਕੱਦਮਾ ਜੀ ਪੰਕਜ ਪਾਂਦੀ ਦਿਵਯਾ ਪੰਜਾਬ ਟੀਵੀ ਫਤਿਹਗੜ ਚੋੜੀਆਂ